ਹਾਂਜੀ ਦੋਸਤੋ, ਤੁਹਾਨੂੰ ਵਿਖਾਉਂਦੇ ਆ ਇੱਕ ਬਹੁਤ ਵਧੀਆ ਚੀਜ਼ ਆ। ਪੁਲ 'ਤੇ ਮੋਟਰਸਾਈਕਲ ਜਾ ਰਿਹਾ ਹੈ, ਇਹਦੇ ਥੱਲੇ ਸੂਆ ਹੈ, ਪਾਣੀ ਆਉਂਦਾ ਸੂਏ ਦੇ ਵਿੱਚ ਕੱਸੀ। ਬੜੀ ਵਧੀਆ ਇੰਜੀਨੀਅਰਾਂ ਨੇ ਚੀਜ਼ ਦੇਖੋ ਬਣਾਈ, ਉੱਪਰੋਂ ਦੀ ਚੀਜ਼ਾਂ ਬੱਸਾਂ ਵੀ ਲੰਘਦੀਆਂ, ਭਾਰੀ ਚੀਜ਼ਾਂ, ਥੱਲੇ ਇਹਦੇ ਸੂਆ ਹੈ। ਇਹ ਪਿੰਡ ਹੈ ਜੀ ਹੀਂਗਣਾ, ਹੀਂਗਣਾ ਅਤੇ ਬੀਰਾਬੱਦੀ ਦੇ ਵਿਚਾਲੇ ਪੁਲ ਆਉਂਦਾ ਇਹ, ਤੁਸੀਂ ਵੇਖ ਸਕਦੇ ਹੋ। ਇਹਨੂੰ ਬਹੁਤ ਚਿਰ ਹੋ ਗਿਆ ਜੀ ਬਣੇ ਨੂੰ ਅਤੇ ਇਹ ਵਾਹਵਾ ਬਾਟ ਹੈ ਜੀ ਪੁਲ, ਇਹਦੇ ਥੱਲੋਂ ਦੀ ਸੂਆ ਟੱਪਦਾ। ਇੰਜੀਨੀਅਰਾਂ ਨੇ ਕਮਾਲ ਹੀ ਕਰਤੀ, ਦੇਖੋ ਦਿਮਾਗ। ਇਹ ਨਾਲੀ ਦਾ ਪੁਲ ਹੈ ਜੀ, ਨਾਲੀ ਦੇ ਉੱਤੋਂ ਦੀ ਸੂਆ ਟੱਪਦਾ, ਥੱਲੋਂ ਦੀ ਨਾਲੀ ਹੈ, ਭਰ ਵੀ ਬਹੁਤ ਜਾਂਦੀ ਹੈ ਇਹ ਮੀਂਹਾਂ ਵੇਲੇ ਅਤੇ ਪੁਲ ਦੇ ਥੱਲੇ ਸੂਆ। ਆਹ ਤੁਹਾਨੂੰ ਵਿਖਾਉਂਦੇ ਹਾਂ, ਇੱਥੋਂ ਪਾਣੀ ਜਾਂਦਾ ਹੈ ਅਤੇ ਪਰਲੇ ਪਾਸੇ ਨਿਕਲਦਾ ਪੁਲ ਦੇ। ਆਹ ਤੁਸੀਂ ਵੇਖ ਸਕਦੇ ਹੋ, ਵਿਖਾਉਂਦੇ ਹਾਂ ਤੁਹਾਨੂੰ। ਆਹ ਵੇਖੋ, ਇੱਥੋਂ ਪਾਣੀ ਸਟਾਰਟ ਹੋ ਗਿਆ ਜੀ ਜਾਣਾ। ਆਹ ਵੇਖ ਲਓ, ਇੱਥੋਂ ਦੀ ਪਾਣੀ ਟੱਪਦਾ ਅਤੇ ਆਹ ਵੇਖੋ ਇੱਥੋਂ ਕਿੰਨਾ ਚੌੜਾ ਅਤੇ ਕਿੰਨਾ ਪਾਣੀ ਹੈ, ਡੂੰਘਾ ਵੀ ਬਹੁਤ ਹੈ ਇਹ। ਅਤੇ ਵਿਖਾਉਂਦੇ ਹਾਂ ਤੁਹਾਨੂੰ, ਆਹ ਪੁਲ ਦੇ ਇੱਥੇ ਪਾਣੀ ਨਿਕਲਦਾ ਜੀ ਇਹ ਆ ਕੇ, ਤੁਸੀਂ ਵੇਖ ਸਕਦੇ ਹੋ। ਦੇਖੋ ਇਹ ਉੱਥੋਂ ਪਾਣੀ ਆ ਕੇ ਇੱਥੇ ਨਿਕਲਦਾ। ਤੁਹਾਨੂੰ ਥੱਲੋਂ ਵੀ ਵਿਖਾਉਂਦੇ ਹਾਂ ਪੁਲ ਦੇ ਕਿਵੇਂ ਬਣਾਇਆ ਇਹ। ਆਹ ਤੁਸੀਂ ਬਣਿਆ ਵੀ ਵੇਖ ਲਓ, ਬਹੁਤ ਘੈਂਟ ਚੀਜ਼ ਬਣਾਈ ਹੈ ਜੀ। ਆਹ ਦੇਖੋ ਪੁਲ ਦੇ ਥੱਲੋਂ ਦੀ ਬਣਾ ਕੇ, ਆਹ ਦੇਖੋ ਐਂ ਬੁਰਜੀਆਂ 'ਤੇ ਖੜ੍ਹਾ ਕਰਕੇ ਅਤੇ ਪੂਰਾ ਵਧੀਆ ਤਿਆਰ ਕਰਿਆ ਹੋਇਆ, ਕਦੇ ਇਹ ਲੀਕ ਨਹੀਂ ਹੋਇਆ। ਬਹੁਤ ਸਾਲ ਪੁਰਾਣਾ ਬਣਿਆ ਹੋਇਆ ਇਹ। ਇੱਥੇ ਗਰਮੀ ਦੇ ਵਿੱਚ ਨਹਾਉਣ ਆਉਂਦੇ ਨੇ, ਗੱਡੀਆਂ ਗੁੱਡੀਆਂ ਧੋਂਦੇ ਨੇ, ਮੋਟਰਸਾਈਕਲ ਧੋਂਦੇ ਨੇ ਅਤੇ ਬਹੁਤ ਠੰਡਾ ਪਾਣੀ ਹੈ ਇਹ। ਅਤੇ ਆਹ ਤੁਸੀਂ ਵੇਖ ਸਕਦੇ ਹੋ, ਆਹ ਦੇਖੋ ਉੱਤੋਂ ਦੀ ਮੋਟਰਸਾਈਕਲ, ਗੱਡੀਆਂ, ਆਹ ਆ ਗਈ ਨਾਲੀ ਅਤੇ ਬਹੁਤ ਵਧੀਆ ਚੀਜ਼ ਬਣੀ ਹੋਈ ਹੈ ਅਤੇ ਪਰ ਇੰਜੀਨੀਅਰਾਂ ਨੇ ਕਮਾਲ ਹੀ ਕਰਤੀ ਜੀ। ਆਹ ਵੇਖੋ, ਆਹ ਆ ਗਈ ਨਾਲੀ, ਹੁਣ ਇਹ ਸੁੱਕੀ ਪਈ ਹੈ ਅਤੇ ਫਿਰ ਇਹ 'ਚ ਪਾਣੀ ਆ ਜਾਂਦਾ ਕਦੇ ਮੀਂਹਾਂ ਦਾ, ਕਦੇ ਬੰਦ ਹੋ ਜਾਂਦੀ ਹੈ, ਫੈਕਟਰੀਆਂ ਦਾ ਪਾਣੀ ਵੀ ਆਉਂਦਾ ਇਹ 'ਚ। ਅਤੇ ਇਹਦੇ ਵਿੱਚੋਂ ਪਾਣੀ ਲਵੇ ਖੇਤਾਂ ਵਾਲੇ ਪੱਖੇ ਨਾਲ ਚੱਕ ਕੇ ਜਾਂ ਮੋਟਰਾਂ ਨਾਲ ਚੱਕ ਕੇ ਵੀ ਪਾਣੀ ਲਾਉਂਦੇ ਨੇ। ਇਹਦੇ ਨਾਲ ਚੋਇਆਂ ਨੂੰ ਵੀ ਬਹੁਤ ਫਰਕ ਪੈਂਦਾ, ਚੋਏ ਵਧੀਆ ਉੱਪਰ ਆ ਜਾਂਦੇ ਨੇ। ਆਹ ਤੁਸੀਂ ਵੇਖ ਸਕਦੇ ਹੋ ਜੀ।
ਦੇਖੋ ਜੀ, ਆਹ ਆ ਗਿਆ ਪੁਲ, ਕਮਾਲ ਹੀ ਕਰਤੀ।